ਸਾਡੇ ਨਾਲ ਕੁਝ ਕਿਸਾਨ ਨੇ, ਇਹਨਾਂ ਨੇ ਡਰੋਨ ਦਾ ਜਵਾਬ ਡਰੋਨ ਦੇ ਨਾਲ ਦੇਣ ਦਾ ਹੀ ਹਨਾ ਵੀ ਇੱਕ ਪਲਾਨ ਬਣਾਇਆ ਤੇ ਕੀ ਕੁਝ ਸਾਰਾ ਹਨਾ ਵੀ ਪਲਾਨ ਹੈ, ਬਾਈ ਜੀ ਨਾਲ ਗੱਲ ਕਰਾਂਗੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਡਰੋਨ ਲੈ ਕੇ ਤੁਸੀਂ ਹੁਣ ਇੱਥੇ ਪਹੁੰਚੇ ਹੋ, ਪਹਿਲਾਂ ਤਾਂ ਦੱਸੋ ਕਿ ਡਰੋਨ ਦਾ ਕੀ ਕੰਮ ਪੈ ਗਿਆ?
ਅਸੀਂ ਪਹਿਲੇ ਦਿਨ ਤੋਂ ਅੰਦੋਲਨ ਦੇ ਨਾਲ ਆ। ਜਿਸ ਦਿਨ ਪਹਿਲੇ ਦਿਨ ਤਾਰਾਂ ਪੱਟੀਆਂ, ਕਿੱਲ ਪੱਟੇ, ਬੈਰੀਕੇਡ ਪੱਟੇ, ਅਸੀਂ ਉਸ ਦਿਨ ਤੋਂ ਨਾਲ ਆ। ਉਸ ਦਿਨ ਤੋਂ ਸਾਨੂੰ ਜੋ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਖੱਟਰ ਸਰਕਾਰ ਨੇ ਡਰੋਨ ਦੇ ਥਰੂ ਜੋ ਅਥਰੂ ਗੈਸ ਦੇ ਗੋਲੇ ਬਿਲਕੁਲ ਉੱਪਰ ਸੁੱਟ ਕੇ ਸਾਡੇ ਭਰਾਵਾਂ ਨੂੰ ਜ਼ਖਮੀ ਕੀਤਾ ਹੈ। ਜੋ ਡਰੋਨ ਨਾਲ ਉਹ ਉੱਪਰੋਂ ਬਲਾਸਟ ਕਰਦੇ ਆ, ਅਥਰੂ ਗੈਸ ਦਾ ਗੋਲਾ ਸਿੱਟਦੇ ਆ, ਉਹ ਟੌਪ ਤੋਂ ਆਉਣ ਦੇ ਕਾਰਨ ਬਾਡੀ ਦੇ ਬਰਾਬਰ ਆ ਕੇ ਬਲਾਸਟ ਹੁੰਦਾ ਹੈ। ਬਾਡੀ ਦੇ ਬਰਾਬਰ ਆ ਕੇ ਜੇ ਬਲਾਸਟ ਕਰਦਾ ਹੈ ਤਾਂ ਉਹ ਸਾਡੇ ਅੰਗ, ਹੱਥ, ਪੈਰ, ਬਾਂਹ ਜ਼ਖਮੀ ਜ਼ਖਮ ਦੀ ਹੋਣ ਦੇ ਚਾਂਸ ਸੌ ਪਰਸੈਂਟ ਵੱਧ ਜਾਂਦੇ ਆ। ਜੋ ਸ਼ੂਟ ਕਰਦੇ ਆ, ਉਹਦਾ ਪਤਾ ਲੱਗ ਜਾਂਦਾ ਵੀ ਸਾਹਮਣੇ ਉਹ ਅਥਰੂ ਗੈਸ ਦਾ ਗੋਲਾ ਆ ਰਿਹਾ ਹੈ, ਉਹਦੀ ਆਵਾਜ਼ ਆਉਂਦੀ ਹੁੰਦੀ ਹੈ। ਇਹਦੀ ਆਵਾਜ਼ ਨਹੀਂ, ਬਿਲਕੁਲ ਉੱਪਰੋਂ ਆ ਕੇ ਗਿਰਦਾ, ਭੱਜਣ ਦੇ ਚਾਂਸ ਘੱਟ ਜਾਂਦੇ ਆ। ਬਲਾਸਟ ਕਰਨ ਦੇ ਨਾਲ ਜ਼ਖਮੀ ਜ਼ਿਆਦਾ ਹੁੰਦੇ ਆ ਸਾਡੇ ਭਰਾ। ਤਾਂ ਅਸੀਂ ਸਕੀਮ ਲਾਈ ਵੀ ਇਸ ਤੋਂ ਬਚ ਬਚਣ ਲਈ ਕੀ ਕਰ ਸਕਦੇ ਹਾਂ ਅਸੀਂ। ਕੱਲ ਅਸੀਂ ਪਤੰਗ ਉਡਾਏ, ਪੰਜ ਰੁਪਏ ਦੀ ਪਤੰਗ ਨਾਲ ਅਸੀਂ ਪੰਜ ਲੱਖ ਦਾ ਡਰੋਨ ਸੁੱਟ ਲਿਆ। ਤਾਂ ਅੱਜ ਅਸੀਂ ਹੋਰ ਜੁਗਾੜ ਲਾਇਆ ਵੀ ਡਰੋਨ ਦਾ ਮੁਕਾਬਲਾ ਡਰੋਨ ਨਾਲ ਹੀ ਕਰਾਂਗੇ ਅਸੀਂ। ਜਿਸ ਤਰ੍ਹਾਂ ਲੋਹੇ ਨੂੰ ਲੋਹਾ ਕੱਟਦਾ ਹੈ, ਜ਼ਹਿਰ ਨੂੰ ਜ਼ਹਿਰ ਕੱਟਦੇ ਆ, ਤਾਂ ਅੱਜ ਡਰੋਨ ਨੂੰ ਡਰੋਨ ਹੀ ਡੈਮੇਜ ਕਰੇਗਾ।
ਅੱਛਾ ਬਾਈ ਜੀ, ਜਿੱਦਾਂ ਇਹ ਥੋੜਾ ਟੈਕਨੀਕਲ ਹੁੰਦਾ ਹੈ ਨਾ, ਇਹਨੂੰ ਉਡਾਉਣਾ ਟੈਕਨੀਕਲ ਹੁੰਦਾ ਆ, ਤੇ ਤੁਸੀਂ ਕਿੱਦਾਂ ਇਹਨੂੰ ਫਿਰ ਮੈਨੇਜ ਕਰ ਸਕਦੇ ਹੋ?
ਅਸੀਂ ਖੁਦ ਇੰਜੀਨੀਅਰ ਆ। ਹੁਣ ਕਿਸਾਨ ਦਾ ਪੁੱਤ ਕਿਸਾਨ ਨਹੀਂ, ਹੁਣ ਇੰਜੀਨੀਅਰ ਬਣ ਚੁੱਕਿਆ ਹੈ। ਅਸੀਂ ਹਰ ਟੈਕਨੀਕ ਦੇ ਪੱਖ ਤੋਂ ਦੇਖ ਕੇ ਬਿਲਕੁਲ ਆਪਰੇਟ ਕਰਨ ਜਾਣਦੇ ਹਾਂ, ਕੋਈ ਐਡੀ ਵੱਡੀ ਦਿੱਕਤ ਦੀ ਗੱਲ ਨਹੀਂ ਹੈਗੀ। ਸਵਾਮੀਨਾਥਨ ਦੀ ਰਿਪੋਰਟ ਹੈ, ਐਮਐਸਪੀ ਗਰੰਟੀ ਕਾਨੂੰਨ ਹੈ, ਜਾਂ ਜੋ ਇਹਨਾਂ ਨੇ ਵਾਅਦੇ ਕੀਤੇ ਸੀ ਸਾਨੂੰ ਸਾਡੇ ਨਾਲ, ਤਿੰਨ ਖੇਤੀ ਕਾਨੂੰਨ ਵਾਪਸ ਲਏ ਸੀ, ਜੋ ਉਸ ਸਮੇਂ ਦੇ ਪਰਚੇ ਨੇ ਕਿਸਾਨਾਂ ਦੇ ਪਏ ਵੇ, ਉਹ ਬਿਲਕੁਲ ਤਿਉਂ ਦੇ ਤਿਉਂ ਖੜੇ ਨੇ, ਉਹ ਵੀ ਵਾਪਸ ਕਰਨ ਦੀ ਗੱਲ ਹੈ, ਕਰਜ਼ਾ ਮਾਫੀ ਦੀ ਗੱਲ ਹੈ। ਕਾਰਪੋਰੇਟ ਘਰਾਣਿਆਂ ਦੀ ਬਣ ਚੁੱਕੀ ਹੈ ਗਵਰਨਮੈਂਟ, ਪਰ ਹੁਣ ਕਿਸਾਨ ਜਾਗ ਚੁੱਕਿਆ ਹੈ। ਹੁਣ ਕਿਸਾਨ ਬੈਠਣ ਵਾਲਾ ਨਹੀਂ, ਹੁਣ ਕਿਸਾਨ ਕੋਈ ਨਾ ਕੋਈ ਡਿਸੀਜਨ ਲੈ ਕੇ ਹੀ ਵਾਪਸ ਮੁੜੇਗਾ।
ਬਾਈ, ਇਲੈਕਸ਼ਨ ਵੀ ਆਉਣ ਲੱਗੇ ਆ ਹਨਾ, ਵੀ ਜਲਦ ਹੀ ਇਲੈਕਸ਼ਨ ਅਨਾਉਂਸ ਹੋ ਜਾਓਗੇ, ਤੁਹਾਨੂੰ ਕੀ ਲੱਗਦਾ ਹੈ ਜਿਸ ਹਿਸਾਬ ਦੇ ਨਾਲ ਕੇਂਦਰ ਸਰਕਾਰ ਹੁਣ ਕਰ ਰਹੀ ਹੈ, ਆਉਣ ਵਾਲੇ ਇਲੈਕਸ਼ਨ ਦੇ ਵਿੱਚ ਉਹਨਾਂ ਦਾ ਵੀ ਕੀ ਹੋ ਸਕਦਾ ਹੈ?
ਸਰਕਾਰਾਂ ਜੋ ਮਰਜ਼ੀ ਆ ਜਾਣ, ਸਾਰਿਆਂ ਦਾ ਸੇਮ ਹੀ ਰਵੱਈਆ ਹੁੰਦਾ ਹੈ। ਕੋਈ ਦਿੱਕਤ ਵਾਲੀ ਗੱਲ ਨਹੀਂ ਵੀ ਅੱਜ ਭਾਜਪਾ ਹੈ, ਕੱਲ੍ਹ ਨੂੰ ਕਾਂਗਰਸ ਆ ਜਾਏਗੀ। ਸਾਡਾ ਕੰਮ ਹੈ ਪ੍ਰੈਸ਼ਰ ਪਾਉਣਾ ਤੇ ਕਾਨੂੰਨ ਬਣਵਾਉਣੇ, ਆਪਣੀਆਂ ਮੰਗਾਂ ਮਨਵਾਉਣੀਆਂ। ਜੋ ਮਰਜ਼ੀ ਗਵਰਨਮੈਂਟ ਆ ਜਾਏ, ਸਾਨੂੰ ਉਹਦੇ ਨਾਲ ਕੋਈ ਸੰਬੰਧ ਨਹੀਂ। ਸਾਨੂੰ ਸਾਡੀਆਂ ਮੰਗਾਂ ਪੂਰੀਆਂ ਹੋਣੀਆਂ ਚਾਹੀਦੀਆਂ ਨੇ, ਸਾਨੂੰ ਉਹਦੇ ਨਾਲ ਕੋਈ ਦਿੱਕਤ ਨਹੀਂ, ਚਾਹੇ ਭਾਜਪਾ ਰਹੇ ਚਾਹੇ ਕਾਂਗਰਸ ਰਹੇ।
ਬਾਈ ਜੀ, ਜਿੱਦਾਂ ਹੁਣ ਐਮਐਸਪੀ ਹੈ, ਬੇਸਿਕ ਚੀਜ਼ਾਂ ਹੈ ਨਾ, ਅਗਰ ਐਮਐਸਪੀ ਲਾਗੂ ਹੋ ਜਾਏਗਾ ਤੁਹਾਨੂੰ ਕੀ ਲੱਗਦਾ ਹੈ ਕਿ ਕਿਸਾਨ ਦੀ ਕਿੰਨੀ ਜ਼ਿਆਦਾ ਆਮਦਨ ਦੇ ਵਿੱਚ ਵਾਧਾ ਆਏਗਾ?
ਕਮ ਸੇ ਕਮ ਡੇਢ ਗੁਣਾ ਅਪਰੋਕਸੀਮੇਟ ਵਾਧਾ ਆਏਗਾ, ਜ਼ਰੂਰ ਆਏਗਾ।
ਹੂੰ ਹੂੰ
ਜੇ ਕਿਸਾਨ ਦੇ ਇਨਕਮ ਦੇ ਵਿੱਚ ਵਾਧਾ ਆਏਗਾ ਤਾਂ ਮਜ਼ਦੂਰ ਦੀ ਇਨਕਮ 'ਚ ਵਾਧਾ ਆਏਗਾ, ਮਾਰਕੀਟ 'ਚ ਵਾਧਾ ਆਏਗਾ। ਉਨਾ ਹੀ ਕਿਸਾਨ ਜ਼ਿਆਦਾ ਆਪਣਾ ਸਮਾਨ ਪਰਚੇਜ ਕਰੇਗਾ, ਮਾਰਕੀਟ ਉਛਾਲ ਆਏਗਾ, ਕਿਸਾਨ ਨੂੰ ਆਪਣੀ ਨੌਕਰੀ ਮਿਲੇਗੀ। ਜੋ ਵੀ ਹੈ,
ਤੇ ਜਦੋਂ ਵਧੀਆ ਆਮਦਨ ਹੋਏਗੀ, ਜਿਹੜੇ ਸਾਡੇ ਕਿਸਾਨ ਭਰਾ ਹਨਾ ਆਤਮ ਹੱਤਿਆ ਕਰਦੇ ਆ ਵੀ ਉਹਨਾਂ ਤੇ ਵੀ ਹਨਾ ਵੀ ਉਹਨਾਂ ਨੂੰ ਵੀ ਰੋਕਿਆ ਜਾ ਸਕੇ, ਕਿਉਂਕਿ ਸਾਨੂੰ ਵਧੀਆ ਆਮਦਨ ਹੋਏਗੀ।
ਜਦੋਂ ਕਿਸਾਨ ਨੂੰ ਆਮਦਨ ਸਹੀ ਹੋਣ ਲੱਗੀ, ਉਹਦਾ ਗਲ ਘੁੱਟਣਾ ਬੰਦ ਹੋ ਗਿਆ, ਤਾਂ ਕੋਈ ਵੀ ਆਤਮ ਹੱਤਿਆ ਨਹੀਂ ਕਰੇਗਾ।
ਹੁਣ ਬਈ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ? ਕਿਉਂਕਿ ਅਸੀਂ ਵੀ ਦੇਖ ਰਹੇ ਹਾਂ ਕਿ ਪ੍ਰੋਟੈਸਟ ਤੇ ਅ, ਲੋਕੀ ਬੈਠੇ ਹੋਏ ਆ, ਬਾਬਾ ਜੀ ਹਨਾ, ਚਾਹੇ ਉਹ ਬਜ਼ੁਰਗ ਨੇ, ਨੌਜਵਾਨ ਨੇ, ਉਹ ਸਾਰੇ ਇਕੱਠੇ ਹੋ ਕੇ ਕਿਸਾਨ ਹੁਣ ਅ, ਵੀ ਕੇਂਦਰ ਸਰਕਾਰ ਦੇ ਖਿਲਾਫ ਹਨਾ ਵੀ ਆਪਣਾ ਰੋਸ ਜ਼ਾਹਿਰ ਵੀ ਕਰ ਰਹੇ ਆ ਤੇ ਲਗਾਤਾਰ ਇਹ ਵੀ ਕਹਿ ਰਹੇ ਆ ਕਿ ਸਾਨੂੰ ਦਿੱਲੀ ਜਾਣ ਦਿਓ। ਤੁਹਾਨੂੰ ਕੀ ਲੱਗਦਾ ਹੈ ਕਿ ਅੱਗੇ ਕੀ ਕੁਝ ਮਤਲਬ ਕਿ ਪਲਾਨ ਹੋ ਸਕਦਾ ਹੈ?
ਪਲਾਨ ਸਾਡਾ ਮੇਨ ਤਾਂ ਜੋ ਮਕਸਦ ਹੈ, ਸਾਡੀਆਂ ਮੰਗਾਂ ਪੂਰੀਆਂ ਹੋ ਜਾਣ, ਸਾਨੂੰ ਹੋਰ ਸਾਡਾ ਕੋਈ ਪਰਪਸ ਨਹੀਂ ਹੈ। ਚਾਹੇ ਇੱਥੇ ਪੂਰੀਆਂ ਕਰਾ ਦਿਓ, ਚਾਹੇ ਦਿੱਲੀ ਜਾ ਕੇ ਪੂਰੀਆਂ ਕਰਾ ਦਿਓ, ਸਾਡਾ ਇੱਕ ਮੇਨ ਪਰਪਸ ਸਾਡੀਆਂ ਮੰਗਾਂ ਪੂਰੀਆਂ ਹੋਣੀਆਂ ਚਾਹੀਦੀਆਂ ਨੇ।